ਸਾਡੀ ਸਰਕਾਰ ਤਹਿ ਦਿਲੋਂ ਇਮਾਨਦਾਰ ਸਰਕਾਰ ਹੈ। ਅਸੀਂ 1 ਰੁਪਈਏ ਦੀ ਵੀ ਹੇਰਾਫੇਰੀ ਬਰਦਾਸ਼ਤ ਨਹੀਂ ਕਰਾਂਗੇ। ਤੁਸੀਂ ਯੋਗਦਾਨ ਪਾ ਰਹੇ ਹੋ, ਤੁਹਾਨੂੰ ਪੈਸਾ ਤੁਹਾਡਾ ਵਾਪਸ ਮਿਲ ਰਿਹਾ। ਪਹਿਲਾਂ ਕਿਉਂ ਨਹੀਂ ਮਿਲਦਾ ਸੀ? ਪਹਿਲਾਂ ਲੀਕੇਜ ਸੀ। ਤੁਸੀਂ ਤਾਂ ਦਿੰਦੇ ਸੀ ਟੈਕਸ, ਉਹ ਗਾਹਾਂ ਨਹੀਂ ਪਹੁੰਚਾਉਂਦੇ ਸੀ, ਰਸਤੇ 'ਚ ਰੁਕ ਜਾਂਦਾ ਸੀ ਪੈਸਾ। ਅਸੀਂ ਲੀਕੇਜ ਬੰਦ ਕਰ ਰਹੇ ਹਾਂ। ਕਈ ਕੰਮਾਂ ਨੂੰ ਟਾਈਮ ਲੱਗ ਸਕਦਾ ਹੈ, ਪਰ ਸਾਡੀ ਨੀਅਤ 'ਚ ਖੋਟ ਨਹੀਂ ਹੈਗਾ। ਇਸ ਗੱਲ ਦੀ ਮੈਂ ਬਤੌਰ ਮੁੱਖ ਮੰਤਰੀ ਗਰੰਟੀ ਦਿੰਨਾ, ਪੰਜਾਬ ਦੇ 3.25 ਕਰੋੜ, 3.5 ਕਰੋੜ ਲੋਕਾਂ ਨੂੰ ਇਹ ਗਰੰਟੀ ਦਿੰਨਾ ਕਿ ਪੰਜਾਬ ਦੇ ਹੱਕਾਂ ਲਈ ਕਦੇ ਵੀ ਗਰਦਨ ਨਹੀਂ ਝੁਕਾਉਣੀ ਅਸੀਂ। ਸੋ ਅਸੀਂ ਕਰੱਪਸ਼ਨ ਨੂੰ ਬਿਲਕੁਲ ਵੀ ਬਰਦਾਸ਼ਤ ਨਹੀਂ ਕਰਾਂਗੇ, ਭਾਵੇਂ ਉਹ ਬੇਗਾਨਾ ਹੋਵੇ, ਭਾਵੇਂ ਉਹ ਆਪਣਾ ਹੋਵੇ, ਭਾਵੇਂ ਉਹ ਕਿੱਡੇ ਮਰਜ਼ੀ ਅਹੁਦੇ ਤੇ ਰਿਹਾ ਹੋਵੇ, ਭਾਵੇਂ ਜਿੱਡੇ ਮਰਜ਼ੀ ਅਹੁਦੇ ਤੇ ਅੱਜ ਕੱਲ੍ਹ ਹੋਵੇ। ਕਿਸੇ ਵੀ ਕਿਸਮ ਦੀ ਕੋਈ ਵੀ ਰਿਸ਼ਵਤ ਕੋਈ ਵੀ ਕਰੂਗਾ, ਪੰਜਾਬ ਦੇ ਵਿੱਚ ਬਿਲਕੁਲ ਬਰਦਾਸ਼ਤ ਨਹੀਂ ਹੋਊਗੀ। ਸ਼ਹੀਦ ਆਜ਼ਮ ਭਗਤ ਸਿੰਘ ਦੇ ਪਿੰਡ ਖਟਕੜ ਕਲਾਂ ਜਾ ਕੇ ਜਦੋਂ ਅਸੀਂ ਸਹੁੰ ਖਾਧੀ ਸੀ, ਇਹੀ ਉੱਥੇ ਅਰਦਾਸ ਕੀਤੀ ਸੀ ਕਿ ਸ਼ਹੀਦ ਆਜ਼ਮ ਜਿਨ੍ਹਾਂ ਦਾ ਸੁਪਨਾ ਸੀ ਕਿ ਆਜ਼ਾਦੀ ਤੋਂ ਬਾਅਦ ਮੁਲਕ ਕਿਹੋ ਜਿਹਾ ਹੋਊਗਾ, ਆਜ਼ਾਦੀ ਤੋਂ ਬਾਅਦ ਮੁਲਕ ਕਿਹੜੇ ਹੱਥਾਂ 'ਚ ਆਊਗਾ, ਅਸੀਂ ਸ਼ਹੀਦ ਆਜ਼ਮ ਭਗਤ ਸਿੰਘ ਦੇ ਸੁਪਨਿਆਂ ਦੀ ਆਜ਼ਾਦੀ ਜਿਹੜੀ ਆ ਉਹ ਲੋਕਾਂ ਤੱਕ ਲੈ ਕੇ ਜਾਣੀ ਹੈ। ਕਰੱਪਸ਼ਨ ਫ੍ਰੀ ਪੰਜਾਬ ਬਣਾਉਣਾ ਹੈ।
ਕਰੱਪਸ਼ਨ ਤੇ ਵਾਰ, ਕਰੱਪਸ਼ਨ ਦੀ ਹਾਰ, ਕਰੱਪਸ਼ਨ ਦੇ ਸਖ਼ਤ ਖਿਲਾਫ਼ ਪੰਜਾਬ ਸਰਕਾਰ।